ਵਾਹਿਗੁਰੂ ਜੀ ਕਾ ਕਾਲ ਸਾਗਰ ਹੈ ਵਾਹਿਗੁਰੂ ਜੀ ਕੀ ਪਤੈ ਪਾਤਾਲ ਪਾਤਾਲ ਲਖ ਆਗਾਸਾ ਆਗਾਸ ਓੜਕ ਓੜਕ ਭਾਲ ਠੱਕੇ ਵੇਦ ਕਹਿਨ ਇੱਕ ਬਾਤ ਸਹਸ ਅਥਾਰ ਹੈ ਕਹਿਨ ਕਿ ਤੇਬਾ ਅਸਲੂ ਇੱਕ ਧਾਤ ਅਸਲੂ ਇੱਕ ਇਥੇ ਈਮ ਤੁਮਕ ਜੀ ਲਾ ਕੇ ਬੋਲਣਾ ਸੈਸ 18 ਹੈ ਕਹਿਨ ਕਤੀਬਾ ਅਸਲੂ ਇਕ ਧਾਤ ਲੇਖਾ ਹੋਏ ਤਾ ਲਿਖੀਐ ਲੇਖਾ ਹੋਏ ਵਿਣਾਸ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਸਾਲਾਹੀ ਸਾਲਾਹੀ 33 ਸੁਰਤ ਨਾ ਪਾਈਆ ਨਦੀਆ ਅਤਿਵਾਹ ਪਵਹ ਸਮੁੰਦ ਨ ਜਾਣੀਐ ਸੰਮੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਾਨ ਕੀੜੀ ਤਲ ਨਾ ਹੋਵਨੀ ਜੇ ਤਿਸ ਮਨਹੁ ਨ ਵੀਸਰਹ ਜੇ ਤਿਸ ਮਨਹੁ ਨ ਵੀਸਰਹ ਜੇ ਪਦ ਕੀ ਯਮਕਲਾ ਕੇ ਬੋਲਣਾ ਕੀੜੀ ਤਲ ਨਾ ਹੋਵਨੀ ਜੇ ਤਿਸ ਮਨਹੁ ਨ ਵੀਸਰਹ ਅੰਤ ਨ ਸੇਫਤੀ ਕਹਿਣ ਨ ਅੰਤ ਸਿਫਤੀ ਫਫੇ ਦੇ ਨਾਲ ਸ਼ੁੱਧ ਬੋਲਣਾ അപയ ਕਿਆ ਮਨ ਮੰਤ ਸਿ ਵੀ ਕਿਆ ਮਨ ਇਕੱਠਾ ਨਹੀਂ ਕਹਿਦਣਾ ਵਖਰਾ ਵਖਰਾ ਪਾਠ ਬੋਲਣਾ ਕਿਆ ਮਨ ਮੰਤ ਅੰਤਨ ਜਪੈ ਕੀਤਾ ਆਕਾਰ ਅੰਤਨ ਜਪੈ ਪਾਰਵਾਰ ਅੰਤ ਕਾਰਣ ਕੀਤੇ ਬਿਨ ਲਾਹੇ ਇਹ ਬਿਨ ਲਾਹੇ ਪਦ ਦੇ ਵਿੱਚ ਦੋ ਲੱਲੇ ਹਨ ਬਿਲਾਹੇ ਨਹੀਂ ਕਹਿਣਾ ਬਿਨ ਲਾਹੇ ਦੋਵੇਂ ਇਕੱਠੇ ਪਾਠ ਇਕੱਠਾ ਹੀ ਹੈ ਪਰ ਲੱਲੇ ਸ਼ੁੱਧ ਬੋਲਨੇ ਹਨ ਅੰਤ ਕਾਰਨ ਕਿਤੇ ਬਿਲ ਲਾਹੀ ਤਾਂ ਕਿ ਅੰਤ ਨ ਪਾਏ ਜਾਹੀ ਇਹੋ ਅੰਤ ਨ ਜਾਣੈ ਕੋਈ ਬਹੁਤਾ ਕਹੀਐ ਬਹੁਤਾ ਹੋਇ ਵੱਡਾ ਸਾਹਿਬ ਉੱਚਾ ਥਾਉ ਉੱਚੇ ਉੱਪਰ ਉੱਚਾ ਨਾਉ ਇਹ ਵੀ ਉੱਪਰ ਹੀ ਬੋਲਣਾ ਉੱਪਰ ਨਹੀਂ ਕਹਿ ਦੇਣਾ ਵੇ ਵਡਾ ਉਚਾ ਹੋਵੇ ਕੋਈ ਤਿਸ ਉਚੇ ਕੋ ਜਾਣੈ ਸੋਏ ਜੇ ਵਡ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਤੇ ਵੀ ਨੰਨੇ ਕੰਨਾ ਨਾ ਇਥੇ ਚੌਥੀ ਵਾਰ ਆ ਗਿਆ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇਲ ਨਾ ਤਮਾਇ ਕੇਤੇ ਮੰਗਹਿ ਜੋਦ અપਾਰ ਜੋਦ ਤੱਦੇ ਨਾਲ ਬੋਲਣਾ ਮੰਗਹਿ ਮੰਗਹਿ ਇਸ ਤਰ੍ਹਾਂ ਬੋਲਣਾ ਕੀਤੇ ਮੰਗਹਿ ਜੋਦ અપਾਰ ਕੇਤਿਆ ਗਣਤ ਨਹੀਂ ਵਿਚਾਰ ਕੇਤੇ ਖਾਪ ਤੁਟਹਿ ਵੇਕਾਰ ਖਾਪ ਪੂਲਾ ਬੋਲਣਾ ਤੁਟਹਿ ਉਚਾਰਨ ਕਰਨਾ ਤੱਤੇ ਦੇ ਨਾਲ ਤੁਟਹਿ ਨਹੀਂ ਕਹਿਣਾ ਕੇਤੇ ਖਾਪ ਤੁੱਤਹਿ ਵਿਕਾਰ ਕੇਤੇ ਲੈ ਲੈ ਕੀਤੀ ਪਤਿ ਵਿਸਰਮ ਲਦ ਕੇਤੇ ਲੈ ਲੈ ਮੁਕਰ ਪਾਹ ਹਾਂ ਮੁਕਰ ਬੋਲਣਾ ਇਸ ਨੂੰ ਮੁਕਰ ਨਹੀਂ ਕਹਿਣਾ ਮੁਕਰ ਦਾ ਅਰਥ ਸ਼ੀਸ਼ਾ ਹੁੰਦਾ ਹੈ ਕੇਤੇ ਲੈ ਲੈ ਮੁਕਰ ਪਾਹ ਮੁਕਰ ਪਾਹ ਕੇਤੇ ਲੈ ਲੈ ਮੁਕਰ ਪਾਹ ਕੇਤੇ ਮੂਰਖ ਕਈ ਲੈ ਲੈ ਤੇ ਵੀ ਵਿਸਰਮ ਲਾ ਲੈਂਦੇ ਹਨ ਪਰ ਕੇਤੇ ਲਾ ਲ ਮੁਕਰਪਾ ਹਿ ਲੈ ਲੈ ਕੇ ਮੁਕਰ ਪੈਂਦੀ ਹਨ ਕੇਤੇ ਮੂਰਖ ਖਾਹੀ ਖਾਨ ਕੇਤੇ ਆ ਦੂਖ ਭੂਖ ਸਦਮਾਰ ਸਦ ਪੋਲਾ ਹੀ ਬੋਲਣਾ ਇਹਨੂੰ ਸੱਦ ਨਹੀਂ ਕਹਿਣਾ ਇਹ ਭੇ ਦਾਤ ਤੇਰੀ ਦਾਤਾਰ ਮੁਕ ਰੂਪ ਦੇ ਵਿੱਚ ਭੇ ਪਦ ਤੇ ਹੀ ਚਾਲ ਅਨਸਾਰ ਵਿਸਰਾਮ ਸੰਪਰਦਾ ਵਿੱਚ ਲਵਾਇਆ ਜਾਂਦਾ ਹੁੰਜ ਇਹ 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 ਭੇ ਇਹ ਮੁਖ ਰੂਪ ਵਿੱਚ ਵਿਸਰਾਮ ਹੈ ਇਹ ਤੇ ਦਾਤ ਤੇਰੀ ਦਾਤਾਰ ਕਈ ਇਹ ਤੇ ਦਾਤ ਤੇਰੀ ਦਾਤਾਰ ਇਸ ਤਰ੍ਹਾਂ ਵੀ ਲਾਉਂਦੇ ਹਨ ਕਈ ਇਸ ਤਰ੍ਹਾਂ ਲਾਉਂਦੇ ਹਨ ਇਹ ਤੇ ਦਾਤ ਤੇਰੀ ਦਾਤਾਰ ਮੁਖ ਵਿਸਰਾਮ ਹੈ ਇਹ ਤੇ ਇੱਥੇ ਵਿਸਰਾਮ ਦਾਤ ਤੇਰੀ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣਾ ਹੋਏ ਬੰਦ ਦਦੇ ਨਾਲ ਬੋਲਣਾ ਬੰਦ ਨਹੀਂ ਕਹਿਦਣਾ ਬੰਦ ਖਲਾਸੀ ਪਾਣਾ ਹੋਏ ਹੋਰ ਆਖ ਨਾ ਸਕੈ ਕੋਇ ਹੋਰ ਪਾਤੀ ਵਿਸਰਾਮ ਸਹੀ ਹੈ ਜੇ ਕੋ ਖਾਇਕ ਆਖਣ ਪਾਇ ਉਹ ਜਾਣੈ ਜੇਤੀਆ ਮਹ ਖਾਇ ਮੁਹ ਉਚਾਰਨ ਕਰਨਾ ਆਪੇ ਜਾਣੈ ਆਪੇ ਦੇ ਆਖਣ ਸੇ ਪੇ ਕੇ ਕੀ ਚਾਲ ਅਨਸਾਰ ਸੇ ਭੇ ਤੇ ਹੀ ਵਿਸਰਾਮ ਹੈ ਤੇ ਅਰਥ ਅਨਸਾਰ ਆਖ ਹੈ ਸੇ ਭੇ ਕੀ ਕੇ ਆਖ ਹੈ ਸੇ ਭੇ ਕੀ ਕੇ ਜਿਸ ਨੂੰ ਬਖਸੇ ਬਖਸੇ ਕਕੇ ਨਾਲ ਨਹੀਂ ਬਖਸੇ ਜਿਸ ਨੂੰ ਬਖਸੇ ਜਿਸ ਨੂੰ ਬਖਸੇ ਸਫਤ ਸਾਹਾ ਮਾਨਕ ਪਾਤ ਸਾਹੀ ਪਾਤ ਸਾਹਾ ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀਏ ਅਮੁੱਲ ਪੰਡਾਰ ਅਮੁੱਲ ਆਵਹਿ ਅਮੁੱਲ ਲੈ ਜਾਹੇ ਅਮੁੱਲ ਪਾਏ ਅਮੁੱਲਾ ਸਮਾਹੇ ਅਮੁੱਲ ਧਰਮ ਅਮੁੱਲ ਦੀਵਾਨ ਦੀਵਾਨ ਨਹੀਂ ਕਹਿਣਾ ਦੱਦੇ ਹਿਯਾਰੀ ਹੋਵੇ ਫਿਰ ਦੀਵਾਨ ਇਹ ਬਿਹਾਰੀ ਦੀਰਘ ਮਾਤਰਾ ਦੀਵਾਨ ਅਮੁੱਲ ਤੋਲਾ ਅਮੁੱਲ ਪਰਵਾਣ ਇਹ ਵੀ ਰਾਰਾ ਪੂਰਾ ਪਰਵਾਨ ਪਰ ਪਰਵਾਨ ਪਰਵਾਨ ਨਹੀਂ ਕਹਿਣਾ ਪਰਵਾਨ ਅਮੁੱਲ ਬਾਖ ਸੀਤ ਅਮੁੱਲ ਨਿਸ਼ਾਨ ਅਮੁੱਲ ਕਰਨ ਅਮੁੱਲ ਫੁਰਮਾਨ ਫਫਾ ਸ਼ੁੱਧ ਬੋਲਣਾ ਫੁਰਮਾਨ ਫਫਾ ਫੁਰਮਾਨ ਅਮੁੱਲ ਅਮੁੱਲ ਆਖਿਆ ਨਾ ਜਾਏ ਆਖ ਆਖ ਰਹੇ ਲਿਵ ਲਾਏ ਆਖਹ ਵੇਦ ਪਾਠ ਪ੍ਰਾਣ ਪ੍ਰਾਣ ਨਹੀਂ ਜਦਨ ਪ੍ਰਾਣ ਦਾ ਅਰਥ ਵੀ ਹੋਰ ਹੋ ਜਾਂਦਾ ਹੈ ਪੁਰਾਣ ਪਤਿ ਔਂਕਰ ਦੇ ਨਾਲ ਜਿਹੜੇ 18 ਪ੍ਰਾਣ ਆ ਉਹਨਾਂ ਦਾ ਵਾਚਕ ਹੈ ਪ੍ਰਾਣ ਤਾਂ ਹੁੰਦੇ ਆ ਸਰੀਰ ਚ ਜਿਹੜੇ ਸਵਾਸ ਹੁੰਦੇ ਆ ਪ੍ਰਾਣ ਹੁੰਦੇ ਆਖਹ ਪੜੇ ਕਹਵਕਿਆਣ ਹਾਂਜੀ ਆਖਹ ਪੜੇ ਪੜੇ ਉਚਾਰਨ ਕਰਨਾ ਹੈ ਨਮੀਨ ਜਿਹੜੇ ਹਨ ਉਹਦਾ ਵਿਚਾਰਨ ਆਖਿਆ ਕਰਾਉਂਦੇ ਹਨ ਆਖਦੇ ਹਨ ਪਰੰਤੂ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜੇ ਆਖੇ ਪਦ ਹੋਵੇ ਤਾਂ ਖਖੇ ਦਲਾਵਾਂ ਦੇ ਨਾਲ ਇੱਕ ਵਚਨ ਹੈ ਆਖਦਾ ਹੈ ਖਾਹ ਦੀ ਸਿਹਾਰੀ ਦੇ ਨਾਲ ਤੇ ਆਪਣੇ ਆਪ ਹੀ ਬਹੁਵਚਨ ਹੋ ਜਾਂਦਾ ਆਖ ਹੈ ਇਸ ਕਰਕੇ ਆਖ ਹੈ ਹੀ ਉਚਾਰਨ ਕਰਨਾ ਆਖਿਆ ਨਹੀਂ ਕਹਿਣਾ ਹੈ ਬਿੰਦੀ ਲਾ ਕੇ ਆਖ ਹੈ ਪੜੇ ਕਰਹ ਵਖਿਆਣ ਆਖਹ ਬਰਮੇ ਆਖਹ ਇੰਦ ਆਖਹ ਗੋਪੀ ਤੈ ਗੋਵਿੰਦ ਆਖਹ ਈਤਰ ਆਖਹ ਸਿੱਧ ਆਖਹ ਕੀਤੇ ਕੀਤੇ ਬੁੱਧ ਆਖਹ ਦਾਨਵ ਆਖਹ ਦੇਵ ਆਖਹ ਸੁਰ ਨਰ ਮੋਨ ਜਨ ਸੇਵ ਆਖਹ ਬੋਲਣਾ ਬਿੰਦੀ ਲਾ ਕੇ ਨਹੀਂ ਬੋਲਣਾ ਆਖੈ ਸੂਰ ਨਰ ਮੋਨ ਜਾਨ ਸੇਵ ਕੇਤੇ ਆਖਹ ਆਖਣ ਪਾਹ ਕੇਤੇ ਕਹ ਕਹ ਉਠ ਉਠ ਜਾਹ ਇਤੇ ਕੀਤੇ ਹੋਰ ਕਰੇ ਤਾ ਆਖ ਨਾ ਸਕਹ ਕੇਈ ਕੇ ਤਾ ਤਤਿ ਕੰਨਾ ਤਾ ਆਖ ਨਾ ਸਕਹ ਕੀ ਕੀ ਜੇਵਡ ਪਾਵੈ ਜੀਵਡ ਇਸ ਤਰ੍ਹਾਂ ਤੀਵਡ ਇਸ ਤਰ੍ਹਾਂ ਬੋਲਣਾ ਜੀਵਡ ਭਾਵੈ ਤੀਵਡ ਹੋਏ ਜੇਵਡ ਪਾਵੈ ਤੇਵਡ ਹੋਏ ਨਾਨਕ ਜਾਣੈ ਸਾਚਾ ਥੋਏ ਜੇ ਕੋ ਆਖੈ ਬੋਲ ਵਿਗਾੜ ਤਾ ਲਿਖੀਐ ਫਿਰ ਗਾਵਾਰਾ ਗਾਵਾਰ ਵਾਹਿਗੁਰੂ ਜੀ ਕਾ ਕਾਲ ਸਾਮ ਰਹਾ ਹੈ ਵਾਹਿਗੁਰੂ ਜੀ ਕੀ ਫਤਿਹ